ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ ਹੈ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਇੱਧਰ ਬੀਬੀ ਦੇਖੋ ਗੋਡੇ ਮੂਧੇ ਮਾਰੀ ਬੈਠੀ ਹੈ। ਬੀਬੀ ਇਸ ਤਰ੍ਹਾਂ ਐਕਸਰਸਾਈਜ਼ ਕਰਦੀ ਰਹਿੰਦੀ ਹੈ, ਕਦੇ ਕਿਵੇਂ ਬੈਠੂ ਕਦੇ ਕਿਵੇਂ ਬੈਠੂ, ਹਨਾ। ਤੇ ਚਲੋ ਵਧੀਆ ਜੀ, ਜਿੱਥੋਂ ਇਦਾਂ ਬੈਠਾ ਜਾਂਦਾ ਹੈ ਨਾ, ਆਪਣੇ ਤੋਂ ਤਾਂ ਪੰਜ ਸੱਤ ਮਿੰਟ ਹੀ ਮਸਾਂ ਬੈਠਿਆ ਜਾਂਦਾ। ਤੇ ਵਾਲ ਵੂਲ ਧੋ ਲਏ ਨੇ ਆਪਾਂ, ਹਜੇ ਵਾਲ ਵਾਹੁਣੇ ਨੇ, ਮੈਂ ਉਦਾਂ ਹੀ ਇਕੱਠੇ ਜੇ ਕਰ ਲਏ। ਤੇ ਇੱਕ ਭੈਣ ਦਾ ਤੇਲ ਬਣਾਇਆ ਪਿਆ, ਉਹ ਭੈਣ ਨੇ ਆਉਣਾ ਡੇਢ ਵਜੇ ਆਪਣੀ ਸ਼ਾਪ ਤੇ ਤੇ ਲੈ ਕੇ ਜਾਣਾ। ਤੇ ਹੁਣ ਮੈਂ ਉਹਨਾਂ ਦਾ ਤੇਲ ਹੈ ਜਿਹੜਾ ਉਹ ਪੁਣ ਕੇ ਬੋਟਲ 'ਚ ਪਾਉਣ ਲੱਗੀ ਸੀ। ਮੈਂ ਕਿਹਾ ਚੱਲ ਦੋ ਚਾਰ ਗੱਲਾਂ ਭੈਣਾਂ ਨਾਲ ਕਰ ਲਈਏ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਜਿਹੜਾ ਤੇਲ ਹੈ ਨਾ, ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਬਣਾ ਕੇ ਭੇਜ ਦਿਓ। ਗੱਲ ਬਣਾ ਕੇ ਭੇਜਣ 'ਚ ਕੋਈ ਚੱਕਰ ਨਹੀਂ ਹੈ, ਗੱਲ ਇਹ ਹੈ ਜੀ ਉਹ ਜਾਂਦਾ ਨਹੀਂ ਹੈਗਾ ਤੇਲ ਉੱਦਾਂ ਬਾਈ ਪੋਸਟ ਜਾਂਦਾ ਨਹੀਂ ਹੈਗਾ, ਕਿਉਂਕਿ ਲਿਕੁਇਡ ਹੈ, ਲਿਕੁਇਡ ਭੇਜਣਾ ਔਖਾ ਹੁੰਦਾ ਹੈ ਨਾ। ਜਾਂ ਤਾਂ ਤੁਸੀਂ ਆ ਕੇ ਤੁਹਾਨੂੰ ਲੈ ਕੇ ਜਾਣਾ ਪਊਗਾ, ਤੁਸੀਂ ਪਹਿਲਾਂ ਦੱਸ ਦਿਆ ਕਰੋ ਦੋ ਦਿਨ ਪਹਿਲਾਂ, ਤਾਂ ਬਣਾ ਕੇ ਰੱਖ ਦਈਏ ਕਿ ਸਾਡਾ ਕੋਈ ਵੀ ਲੈ ਜਾਊਗਾ ਕਿਸੇ ਵੀ ਤਰੀਕੇ ਨਾਲ, ਮਤਲਬ ਬਾਏ ਹੈਂਡ ਹੀ ਜਾਊਗਾ ਉਹ, ਬਾਈ ਪੋਸਟ ਨਹੀਂ ਜਾਂਦਾ ਹੈਗਾ। ਤੇ ਹੁਣ ਭੈਣ ਆ ਜਿਹੜੇ ਉਹ ਆਪਣੇ ਤੋਂ ਸ਼ਾਪ ਤੋਂ ਹੀ ਆ ਕੇ ਲੈ ਕੇ ਜਾਣਗੇ, ਇਸ ਕਰਕੇ ਰੈਡੀ ਪਿਆ ਉਹਨਾਂ ਦਾ ਤੇਲ ਤੇ ਆਪਾਂ ਬੋਟਲ 'ਚ ਪਾਉਣੇ ਆ ਪੁਣ ਕੇ। ਚਲੋ ਚੱਲਦੇ ਆ ਕਿਚਨ 'ਚ ਤੇ ਗੱਲਬਾਤ ਸੁਣਾਉਣੇ ਆ ਕੋਈ। ਬਾਹਰ ਹੈਗੀ ਗਰਮੀ, ਬੱਦਲ ਹੈ ਪਰ ਗਰਮੀ ਹੈ। ਲਓ ਆਪਾਂ ਨਾ ਕੈਮਰਾ ਲਾ ਲਈਏ ਹੁਣ ਸਟੈਂਡ ਤੇ। ਲਓ ਜੀ, ਆਪਣਾ ਤੇਲ ਬਣ ਕੇ ਰੈਡੀ ਹੈ, ਪਰ ਉਸ ਤੋਂ ਪਹਿਲਾਂ ਮੈਂ ਅਮਰਜੀਤ ਭੈਣ ਦਾ ਨਾਮ ਲੈ ਦਿਆਂ। ਅਮਰਜੀਤ ਭੈਣ ਦਾ ਨਾ ਹੁਣੀ ਫੋਨ ਆ ਗਿਆ, ਜਦੋਂ ਮੈਂ ਤੁਹਾਨੂੰ ਕਿਹਾ ਕਿ ਆਪਾਂ ਕਿਚਨ 'ਚ ਚੱਲਦੇ ਹਾਂ, ਇੰਨੇ ਵਿੱਚ ਆਪਾਂ ਸਟੈਂਡ ਤੇ ਹਜੇ ਲਾ ਹੀ ਰਹੇ ਸੀ ਕੈਮਰਾ, ਤੇ ਅਮਰਜੀਤ ਭੈਣ ਨੇ ਆਨੰਦਗੜ੍ਹ ਤੋਂ, ਮੇਰੇ ਪੇਕਿਆਂ ਦਾ ਡਿਸਟ੍ਰਿਕਟ ਹੈਗਾ ਮੁਕਤਸਰ, ਉੱਥੇ ਇੱਕ ਪਿੰਡ ਹੈ ਆਨੰਦਗੜ੍ਹ, ਉੱਥੋਂ ਭੈਣ ਦਾ ਮੈਨੂੰ ਫੋਨ ਆਇਆ। ਕਾਫੀ ਦੇਰ ਉਹਨਾਂ ਨਾਲ ਗੱਲਬਾਤ ਹੁੰਦੀ ਰਹੀ, ਬੜਾ ਵਧੀਆ ਲੱਗਦਾ ਮੈਨੂੰ ਵੀ। ਹੱਸਦੇ ਸੀਗੇ, ਕਹਿੰਦੇ ਅਸੀਂ ਤਾਂ ਤੁਹਾਨੂੰ ਜਾਣਦੇ ਹਾਂ, ਤੁਸੀਂ ਸਾਨੂੰ ਨਹੀਂ ਜਾਣਦੇ ਹੈਗੇ। ਮੈਂ ਤੁਹਾਨੂੰ ਸਭ ਨੂੰ ਜਾਣਦੀ ਹਾਂ ਜੀ, ਤੁਸੀਂ ਐ ਨਾ ਕਿਹਾ ਕਰੋ ਕਿ ਮੈਂ ਤੁਹਾਨੂੰ ਨਹੀਂ ਜਾਣਦੀ। ਮੈਂ ਤੁਹਾਨੂੰ ਬਾਈ ਫੇਸ ਨਹੀਂ ਜਾਣਦੀ, ਅਦਰਵਾਈਜ਼ ਤੁਸੀਂ ਕਮੈਂਟ ਕਰਦੇ ਹੋ, ਮੈਸੇਜ ਕਰਦੇ ਹੋ, ਫੋਨ ਕਰਦੇ ਹੋ, ਤਾਂ ਮੈਂ ਤੁਹਾਨੂੰ ਜਾਣਦੀ ਹੋਈ ਹੁੰਨੀ ਆ, ਹਨਾ। ਤੇ ਲਓ ਜੀ, ਹੁਣ ਆਪਾਂ ਇਹ ਜਿਹੜਾ ਤੇਲ ਹੈਗਾ ਇਹਨੂੰ ਪੁਣ ਲੈਂਦੇ ਆ। ਲਓ ਜੀ, ਸਾਰਾ ਮਟੀਰੀਅਲ ਆਪਾਂ ਜੋ ਵੀ ਇਹਦੇ ਚ ਪਾਇਆ ਸੀਗਾ ਨਾ, ਉਹ ਕੱਲ੍ਹ ਦਾ ਇਹਦੇ ਚ ਇਦਾਂ ਹੀ ਪਿਆ, ਸਾਰਾ ਇਹਦੇ ਵਿੱਚ ਪਾ ਦਾਂਗੇ। ਜਿੰਨਾ ਪੌਣੀ ਦੇ ਵਿੱਚੋਂ ਨਿਕਲ ਗਿਆ ਉਹ ਸਾਰਾ ਬੋਟਲ 'ਚ ਜਾਊਗਾ, ਬਾਕੀ ਜਿਹੜਾ ਐਕਸਟਰਾ ਹੋਊਗਾ ਬਸ ਫਿਰ ਆਪਾਂ ਉਹ ਸੁੱਟ ਦਾਂਗੇ। ਆਪਾਂ ਇੱਕ ਲੀਟਰ ਤੇਲ ਹੈਗਾ ਜਿਹੜਾ, ਬੋਟਲ ਕਿੱਥੇ ਗਈ? ਆਹ ਸੀ, ਆਹ ਵਾਲੀ ਇੱਕ ਬੋਟਲ ਜਿਹੜੀ ਸੀਗੀ ਸਰੋਂ ਦੇ ਤੇਲ ਦੀ, ਉਹ ਪਾਈ ਸੀਗੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਨਾ ਕਿਉਂਕਿ ਸਮਾਨ ਕਾਫੀ ਪੈ ਜਾਂਦਾ ਇਹਦੇ ਵਿੱਚ, ਤਾਂ ਫਿਰ ਇਹ ਸੋਖ ਲੈਂਦਾ ਹੁੰਦਾ। ਲਓ, ਇਸ ਤਰ੍ਹਾਂ ਕਰ ਕਰਕੇ ਆਪਾਂ ਇਹਨੂੰ ਪੂਰਾ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਹੁਣ ਆਪਾਂ ਬੋਟਲ 'ਚ ਪਾਵਾਂਗੇ ਜੀ ਇਹਨੂੰ, ਦੇਖਦੇ ਹਾਂ ਕਿੰਨਾ ਕੁ ਰਹਿ ਜਾਊਗਾ। ਇਹ ਮੈਨੂੰ ਕਰਦ ਨਾਲ ਨਾ ਇਹਦਾ ਢੱਕਣ ਜਿਹਾ ਵਿੱਚੋਂ ਵੱਢਣਾ ਪਊਗਾ। ਲਓ ਜੀ, ਇਹਦੇ ਨਾਲ ਨਾ ਇਸ ਤਰ੍ਹਾਂ ਕਰਕੇ ਵਧੀਆ ਪੈ ਜਾਂਦਾ ਹੁੰਦਾ। ਥੋੜਾ ਡੁੱਲ ਰਿਹਾ ਇਧਰਲੀ ਸਾਈਡ, ਓ ਮਾਈ ਗੋਡ। ਲਓ ਜੀ, ਇਹ ਤਰੀਕਾ ਫੇਲ ਹੋ ਗਿਆ ਆਪਣਾ ਅੱਜ, ਕਿਉਂਕਿ ਨਾ ਬੋਟਲ ਦਾ ਢੱਕਣ ਹੈ ਜਿਹੜਾ ਉਹ ਬਹੁਤ ਛੋਟਾ ਮੂੰਹ ਵਾਲੀ ਬੋਟਲ ਹੈ। ਲਓ ਜੀ, ਇਹਦੇ ਨਾਲ ਪਊਗਾ ਇਹ। ਇਹ ਬਹੁਤ ਨਾ ਗਾੜਾ ਗਾੜਾ ਜਿਹਾ ਹੋ ਜਾਂਦਾ, ਪਰ ਇਹ ਜਦੋਂ ਟਿਕ ਜਾਂਦੀ ਹੈ ਬੋਟਲ ਤੇ ਸਾਰਾ ਮਟੀਰੀਅਲ ਨੀਚੇ ਬੈਠ ਜਾਊਗਾ ਤੇ ਤੇਲ ਹੈ ਜਿਹੜਾ ਉਹ ਉੱਪਰ ਆ ਜਾਊਗਾ। ਲਓ ਜੀ, ਲਗਭਗ ਪੂਰੀ ਬੋਟਲ ਭਰ ਗਈ ਆ। ਹੁਣ ਜਿਹੜਾ ਡੁੱਲ ਗਿਆ ਇਹਨੂੰ ਮੈਂ ਆਪਦੇ ਵਾਲਾਂ ਤੇ ਲਾ ਲੈਣੀ ਆ ਹੁਣੇ ਖੜੀ ਖੜੀ, ਨਾਲੇ ਤੁਸੀਂ ਦੇਖ ਲਿਓ ਮੈਂ ਕਿਵੇਂ ਲਾਉਣੀ ਹੁੰਨੀ ਆ। ਇਹ ਥੋੜਾ ਜਿਹਾ ਡੁੱਲਿਆ, ਜ਼ਿਆਦਾ ਨਹੀਂ ਡੁੱਲਿਆ। ਲਓ, ਵਾਲ ਆਪਣੇ ਹੋ ਗਏ। ਹੁਣ ਤੁਸੀਂ ਐਂ ਕਹੋਗੇ ਵੀ ਕਿਚਨ 'ਚ ਖੜ ਕੇ ਤੁਸੀਂ ਵਾਲ ਖਿਲਾਰੇ ਆ। ਹੁਣ ਮੈਂ ਕੀ ਕਰਾਂ ਜੀ, ਕਿਚਨ ਦੇ ਵਿੱਚ ਜਦੋਂ ਡੁੱਲ ਗਿਆ ਤੇਲ, ਸੈਲਫ ਆਪਣੀ ਸਾਫ਼ ਸੀ ਕਿ ਇਸ ਕਰਕੇ ਮੈਂ ਲਾ ਲਿਆ, ਅਦਰਵਾਈਜ਼ ਤਾਂ ਧੋਤੇ ਹੋਏ ਵਾਲਾਂ ਤੇ ਆਪਾਂ ਗੰਦਾ ਤਾਂ ਤੇਲ ਨਹੀਂ ਲਾਉਂਦੇ ਸੀ। ਲਓ ਭਾਈ, ਹੁਣ ਜਿਹੜਾ ਵੀ ਆਪਣੇ ਕੋਲੇ ਆ ਬਚ ਗਿਆ ਨਾ ਮਟੀਰੀਅਲ ਆਹ ਨੀਚੇ, ਇਹਨੂੰ ਮੈਂ ਇਹਦੇ ਵਿੱਚ ਹੀ ਪਾ ਦੇਣਾ, ਕਿਉਂਕਿ ਸਾਰੀਆਂ ਚੀਜ਼ਾਂ ਦਾ ਅਸਰ ਆ ਜਿਹੜਾ ਉਹ ਤੇਲ ਦੇ ਵਿੱਚ ਰਹਿਣਾ ਚਾਹੀਦਾ। ਲਓ, ਲਓ ਜੀ, ਭੈਣ ਦੀ ਤੇਲ ਦੀ ਬੋਤਲ ਬਣ ਕੇ ਰੈਡੀ ਹੈ ਤੇ ਭੈਣ ਨੇ ਆ ਜਾਣਾ ਸ਼ਾਪ ਤੇ, ਤੇ ਆਪਾਂ ਉਹਨਾਂ ਨੂੰ ਫੜਾ ਦੇਣੀ ਹੈ। ਲਓ ਜੀ, ਵਾਲਾਂ ਨੂੰ ਤੇਲ ਲੱਗ ਗਿਆ ਬਹਾਨੇ ਨਾਲ ਆਪਣੇ ਭੈਣ ਦਾ ਤੇਲ ਮਾੜਾ ਜਿਹਾ ਡੁੱਲ ਗਿਆ, ਜ਼ਿਆਦਾ ਨਹੀਂ ਡੁੱਲਿਆ ਭੈਣੇ, ਐ ਨਾ ਸੋਚਿਓ ਵੀ ਪਤਾ ਨਹੀਂ ਕਿੰਨਾ ਕੁ ਡੋਲਤਾ। ਬੋਟਲ ਭਰੀ ਪਈ ਆ ਤੁਹਾਡੀ। ਬਸ ਉਹਨੂੰ ਆਪਾਂ ਕਿਸੇ ਲਿਫਾਫੇ 'ਚ ਪਾਉਣੇ ਆ ਤੇ ਭੈਣ ਨੂੰ ਫੜਾਉਣੇ ਆ। ਹੁਣ ਮੈਂ ਥੋੜ੍ਹੀ ਜਿਹੀ ਵਾਲਾਂ ਨੂੰ ਹਵਾ ਲਵਾ ਲਾਂ, ਖਾਸਾ ਸਾਰਾ ਤੇਲ ਲਾ ਲਿਆ, ਅੱਜ ਲਾਲਚ ਹੋ ਗਿਆ ਡੁੱਲੇ ਤੇਲ ਦਾ। ਤੇ ਇੱਕ ਨਾ ਜੀ ਕੱਲ੍ਹ ਮੈਨੂੰ ਇੱਕ ਭੈਣ ਦਾ ਫੋਨ ਆਇਆ, ਕਹਿੰਦੇ ਜੀ ਜਿਹੜਾ ਤੁਸੀਂ ਡਾਈਟ ਦੱਸੀ ਸੀ ਨਾ ਉਹਦੇ ਵਿੱਚ ਪਾਇਆ, ਕਹਿੰਦੇ ਮੈਂ ਚੀਆ ਸੀਡਸ, ਬਦਾਮ ਤੇ ਚੀਆ ਸੀਡਸ, ਹਾਂ ਚੀਆ ਸੀਡਸ, ਬਦਾਮ ਨਹੀਂ ਪਾਏ, ਫੁੱਲ ਮਖਾਣੇ ਤੇ ਭੁੱਜੇ ਹੋਏ ਛੋਲੇ। ਤੇ ਕਹਿੰਦੇ ਨਾ ਮੇਰਾ ਕੋਲੈਸਟਰੋਲ ਵਧ ਗਿਆ ਤੇ ਮੈਨੂੰ ਡਾਕਟਰ ਕਹਿੰਦਾ ਇਹਦੇ ਨਾਲ ਤੁਹਾਡਾ ਕੋਲੈਸਟਰੋਲ ਵਧ ਗਿਆ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਇਹਦੇ ਵਿੱਚ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਹੈ ਜਿਹਦੇ ਨਾਲ ਤੁਹਾਡਾ ਕੋਲੈਸਟਰੋਲ ਵਧੇ, ਇਸ ਕਰਕੇ ਬਾਹਲਾ ਡਾਕਟਰਾਂ ਦੇ ਪਿੱਛੇ ਨਾ ਲੱਗਿਆ ਕਰੋ, ਦਵਾਈਆਂ ਨਾ ਲਿਆ ਕਰੋ। ਇਹਨਾਂ 'ਚ ਇਹੋ ਜਿਹੀ ਇੱਕ ਵੀ ਚੀਜ਼ ਨਹੀਂ ਹੈ ਜਿਹਦੇ ਨਾਲ ਕੋਲੈਸਟਰੋਲ ਵਧੇ। ਜੇ ਆਪਾਂ ਕਾਜੂ ਪਾਏ ਹੁੰਦੇ ਸ਼ਾਇਦ ਆਪਾਂ ਨੂੰ ਲੱਗਦਾ ਕਾਜੂਆਂ ਨਾਲ ਹੋ ਗਿਆ ਹੋਣਾ, ਪਰ ਆਪਾਂ ਕਾਜੂ ਵੀ ਉਹ 'ਚੋਂ ਸਕਿੱਪ ਕਰੇ ਹੋਏ ਨੇ। ਇਸ ਕਰਕੇ ਤੁਸੀਂ ਇਸ ਤਰ੍ਹਾਂ ਦੀ ਡਾਈਟ ਹੈ ਜਿਹੜੀ ਉਹ ਲੈਂਦੇ ਰਹੋ। ਡੇਲੀ ਤੁਸੀਂ ਫੁੱਲ ਮਖਾਣੇ ਜਾਂ ਤਾਂ ਤੁਸੀਂ ਰੋਸਟ ਕਰਕੇ ਰੱਖ ਲਓ, ਡਰਾਈ ਰੋਸਟ ਕਰ ਲਓ, ਚਾਹੇ ਮਾੜਾ ਜਿਹਾ ਘੀ ਪਾ ਕੇ ਰੋਸਟ ਕਰ ਲਓ, ਛੋਲਿਆਂ ਦੇ ਦਾਣੇ ਲੈ ਲਓ ਤੇ ਹੋਰ ਤੁਸੀਂ ਵਿੱਚ ਥੋੜ੍ਹੇ ਜਿਹੇ ਬਦਾਮ ਪਾ ਲਓ, ਸ਼ੱਕਰ ਪਾ ਲਓ, ਇਹਨਾਂ ਨੂੰ ਗ੍ਰਾਈਂਡ ਕਰਕੇ ਰੱਖ ਲਓ। ਇਹ ਇਹਦਾ ਥੋੜ੍ਹਾ ਜਿਹਾ ਦੋ ਕੁ ਚਮਚ ਹੈ ਜਿਹੜੇ ਉਹ ਡੇਲੀ ਤੁਸੀਂ ਦੁੱਧ ਨਾਲ ਲੈ ਲਿਆ ਕਰੋ, ਹੈ ਨਾ, ਇਸ ਤਰ੍ਹਾਂ ਕਰ ਲਓ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਉਸ ਤਰ੍ਹਾਂ ਕਰ ਲਓ ਤੇ ਬਹੁਤ ਵਧੀਆ ਚੀਜ਼ ਹੈਗੀ ਆ। ਫੁੱਲ ਮਖਾਣੇ ਡਰਾਈ ਰੋਸਟ ਕਰ ਲਓ, ਵਿੱਚ ਛੋਲਿਆਂ ਦੇ ਦਾਣੇ ਪਾ ਲਓ ਤੇ ਵਿੱਚ ਪਾ ਲਓ ਜੀ ਸ਼ੱਕਰ, ਤੇ ਜੇ ਬਦਾਮ ਪਾ ਸਕਦੇ ਆ ਤਾਂ ਥੋੜ੍ਹੇ ਬਹੁਤੇ ਬਦਾਮ ਵੀ ਪਾ ਲਓ। ਇਹਦਾ ਇੱਕ ਨਾ ਪਾਊਡਰ ਬਣਾ ਕੇ ਰੱਖ ਲਓ ਤੁਸੀਂ।
ਬਦਾਮ ਤਾਂ ਘਟਾਉਂਦੇ ਆ ਕੋਲੈਸਟਰੋਲ।
ਹਾਂ, ਕੋਲੈਸਟਰੋਲ ਘਟਦਾ ਤਾਂ ਹੀ ਤਾਂ ਮੈਂ ਦੱਸ ਰਹੀ ਹਾਂ ਵੀ ਬਦਾਮ ਪਾ ਲਓ ਤੇ ਇਹਨਾਂ ਨੂੰ ਫਿਰ ਉਹਦੇ ਵਿੱਚ ਮਿਕਸੀ ਜਾਰ ਦੇ ਵਿੱਚ ਗ੍ਰਾਈਂਡ ਕਰ ਲਓ, ਇੱਕ ਪਾਊਡਰ ਬਣਾ ਲਓ, ਇੱਕ ਡੱਬੇ 'ਚ ਬੰਦ ਕਰਕੇ ਏਅਰ ਟਾਈਟ ਡੱਬੇ 'ਚ ਰੱਖ ਲਓ। ਦੁੱਧ ਨਾਲ ਜਾਂ ਚਾਹ ਨਾਲ ਤੁਸੀਂ ਕੋਸ਼ਿਸ਼ ਕਰਿਓ ਦੁੱਧ ਨਾਲ ਦੋ ਚਮਚ ਆ ਜਿਹੜੇ ਉਹ ਡੇਲੀ ਤੁਸੀਂ ਲੈਂਦੀਆਂ ਰਹੋ, ਠੀਕ ਹੈ ਜੀ। ਗੋਡੇ ਗਿੱਟੇ ਨਹੀਂ ਦੁਖਣਗੇ ਤੁਹਾਡੇ, ਬਚੀਆਂ ਰਹੋਗੀਆਂ। ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਇਹ 'ਚ ਫੁੱਲ ਮਖਾਣਿਆਂ 'ਚ, ਖਾਂਦੇ ਰਹੋਗੇ ਤੇ ਚੰਗੇ ਰਹੋਗੇ ਤੁਸੀਂ, ਨਹੀਂ ਤਾਂ ਫਿਰ ਬਾਜ਼ਾਰ ਦਾ ਕੈਲਸ਼ੀਅਮ ਖਾਂਦੇ ਰਹੋ ਗੋਲੀਆਂ ਭਰ ਭਰ ਕੇ, ਠੀਕ ਹੈ ਜੀ। ਉਹ ਖਾਣਾ ਸੌਖਾ ਹੈ ਕਿ ਫੁੱਲ ਮਖਾਣੇ ਖਾਣੇ ਸੌਖੇ ਨੇ? ਨਾਲੇ ਤਾਂ ਸਾਨੂੰ ਡਾਈਟ ਮਿਲ ਜਾਂਦੀ ਹੈ, ਸਾਡਾ ਢਿੱਡ ਭਰ ਜਾਂਦਾ ਇਹਦੇ ਨਾਲ, ਗੋਲੀਆਂ ਨਾਲ ਥੋੜ੍ਹੀ ਆਪਾਂ ਢਿੱਡ ਭਰਨਾ, ਤੇ ਨਾਲੇ ਤੁਹਾਨੂੰ ਤੁਸੀਂ ਗੋਲੀਆਂ ਤੋਂ ਬਚ ਜਾਓਗੇ, ਠੀਕ ਹੈ ਜੀ। ਨਾਲੇ ਇੱਕ ਟਾਈਮ ਦੀ ਤੁਹਾਡੀ ਵਧੀਆ ਡਾਈਟ ਹੋ ਜਾਂਦੀ ਹੈ, ਤੁਹਾਡੀ ਭੁੱਖ ਮਰ ਜਾਂਦੀ ਹੈ ਦੁੱਧ ਦੇ ਨਾਲ। ਜਦੋਂ ਦੋ ਤਿੰਨ ਚਮਚ ਇਹਦੇ ਲਓਗੇ ਨਾ, ਭੁੱਖ ਮਰ ਜੂਗੀ ਤੁਹਾਡੀ। ਵਧੀਆ ਪੰਜੀਰੀ ਦੀ ਤਰ੍ਹਾਂ ਖਾ ਸਕਦੇ ਹਾਂ ਆਪਾਂ, ਜਿੱਦਾਂ ਸਰਦੀਆਂ 'ਚ ਆਪਾਂ ਥੋੜ੍ਹੀ ਜਿਹੀ ਪੰਜੀਰੀ ਖਾਂਦੇ ਹੁੰਦੇ ਹਾਂ, ਉਸ ਤਰੀਕੇ ਨਾਲ ਖਾ ਲਓ, ਠੀਕ ਹੈ ਜੀ। ਇਹ ਚੀਜ਼ਾਂ ਠੰਡੀਆਂ ਹੁੰਦੀਆਂ ਨੇ, ਗਰਮੀ 'ਚ ਖਾਣ ਵਾਲੀਆਂ ਹੁੰਦੀਆਂ ਨੇ, ਇਸ ਕਰਕੇ ਇਹਦੀ ਟੈਨਸ਼ਨ ਨਹੀਂ ਲੈਣੀ ਕਿ ਅਸੀਂ ਇਹ ਨਹੀਂ ਖਾਣਾ। ਤੇ ਲਓ ਜੀ, ਹੁਣ ਮੈਂ ਥੋੜ੍ਹੀ ਦੇਰ ਹਵਾ ਲਵਾ ਕੇ ਵਾਲ ਵਾਹੁਣੀ ਹੈ ਤੇ ਫਿਰ ਮੈਂ ਸ਼ਾਪ 'ਤੇ ਜਾਂਦੀ ਹਾਂ, ਕਿਉਂਕਿ ਭੈਣ ਨੇ ਆ ਜਾਣਾ। ਡੇਢ ਵਜੇ ਦਾ ਟਾਈਮ ਦਿੱਤਾ ਹੋਇਆ ਸੀ, ਮੈਨੂੰ ਲੱਗਦਾ ਪੌਣਾ ਕੁ ਇੱਕ ਤਾਂ ਹੋ ਗਿਆ।
ਲਓ ਜੀ, ਸ਼ਾਪ ਤੋਂ ਆਪਾਂ ਆ ਗਏ ਸੀਗੇ ਚਾਰ ਕੁ ਵਜੇ, ਸਾਢੇ ਕੁ ਚਾਰ ਵਜੇ, ਤੇ ਇੰਨੀ ਜ਼ਿਆਦਾ ਥਕਾਵਟ ਹੋ ਗਈ ਆ ਕੇ ਬਸ ਮੈਂ ਤਾਂ ਡਿੱਗੀ ਪਈ ਆ ਕੇ ਰੋਟੀ ਖਾਧੀ ਲੇਟ ਬਹੁਤ, ਦੁਪਹਿਰ ਵਾਲੀ ਰੋਟੀ, ਚਾਹ ਚੁ ਪੀ ਕੇ ਫਿਰ ਰੈਸਟ ਕਰਕੇ ਹੁਣ ਤਾਂ ਹੋ ਗਿਆ ਹਨੇਰਾ। ਤੇ ਹੁਣ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਬੜੇ ਚਿਰ ਬਾਅਦ ਇੱਕ ਭੈਣ ਦਾ ਇਲਾਜ ਮਿਲਿਆ, ਕਾਫੀ ਦੇਰ ਬਾਅਦ। ਭੈਣ ਨੇ ਬੜੀ ਮੈਸੇਜ ਪਾਏ, ਬਹੁਤ ਮੈਸੇਜ ਪਾਏ। ਭੈਣ ਕੀ ਕਰਦੇ ਸੀਗੇ ਕਿ ਉਹਨਾਂ ਨੇ ਨਾ ਪੇਜ ਤੇ ਲਿਖਿਆ ਹੁੰਦਾ ਸੀ ਸਾਰਾ ਕੁਝ ਕਿ ਮੈਨੂੰ ਆਹ ਪ੍ਰੋਬਲਮ ਹੈ, ਮੇਰੇ ਅੰਗੂਠੇ ਨੂੰ ਇਦਾਂ ਕਰਕੇ ਹੋ ਜਾਂਦਾ ਹੈ ਹਨਾ, ਤੇ ਇੱਕ ਵਾਰ ਨਹੁੰ ਪੂਰਾ ਹੁੰਦਾ ਫਿਰ ਉਤਰ ਜਾਂਦਾ ਹੈ, ਮਤਲਬ ਵਾਹਵਾ ਹੀ ਲਿਖਿਆ ਹੁੰਦਾ ਸੀ ਐਡਾ ਸਾਰਾ ਪੈਰਾ ਜਿਹਾ। ਤੇ ਮੈਂ ਪੜ੍ਹ ਕੇ ਜੇ ਛੱਡ ਦਿੰਦੀ ਵੀ ਬਾਅਦ 'ਚ ਜਵਾਬ ਦਿਉ, ਬਾਅਦ 'ਚ ਜਵਾਬ ਦਿਉ, ਬਾਅਦ ਦਾ ਬਾਅਦ ਹੀ ਹੋ ਰਹਿ ਜਾਂਦਾ ਸੀ। ਫਿਰ ਇੱਕ ਦਿਨ ਭੈਣ ਨੇ ਫੋਨ ਹੀ ਕਰ ਲਿਆ, ਕਹਿੰਦੇ ਭੈਣੇ ਮੈਂ ਬੜੇ ਮੈਸੇਜ ਪਾਏ, ਤੁਸੀਂ ਮੇਰਾ ਜਵਾਬ ਨਹੀਂ ਦਿੱਤਾ। ਮੈਂ ਉਹਨਾਂ ਨੂੰ ਫਿਰ ਦੱਸਿਆ, ਮੈਂ ਕਿਹਾ ਨਾ ਹਜੇ ਤੱਕ ਮੇਰੇ ਕੋਲ ਇਹਦਾ ਟਰੀਟਮੈਂਟ ਮੈਨੂੰ ਪਤਾ ਨਹੀਂ, ਜਿਵੇਂ ਹੀ ਪਤਾ ਲੱਗੂਗਾ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਤੇ ਚਲੋ ਜੀ, ਹੁਣ ਮੈਨੂੰ ਜਿੰਨਾ ਕੁ ਪਤਾ ਲੱਗਿਆ ਹੈਗਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਭੈਣ ਦੇ ਨਹੁੰ ਸੀਗੇ ਜਿਹੜੇ ਉਹ ਖਰਾਬ ਹੋ ਜਾਂਦੇ ਸੀਗੇ, ਫੰਗਸ ਲੱਗ ਜਾਂਦੀ ਸੀ, ਜਿਵੇਂ ਨਹੁੰ ਦਾ ਰੰਗ ਹੈ ਜਿਹੜਾ ਹੋਰ ਹੀ ਤਰੀਕੇ ਦਾ ਹੋ ਜਾਂਦਾ, ਕੋਈ ਬਲੈਕ ਹੋ ਜਾਂਦਾ ਜਾਂ ਯੈਲੋ ਜਿਹਾ ਹੋਣ ਲੱਗ ਜਾਂਦਾ। ਫਿਰ ਜਦੋਂ ਨਹੁੰ ਵੱਡਾ ਹੁੰਦਾ ਉਹ ਉੱਪਰੋਂ ਪੋਪਲਾ ਜਿਹਾ ਬਣ ਕੇ ਟੁੱਟ ਜਾਂਦਾ ਹੈ ਹਨਾ, ਅੰਦਰੋਂ ਹੋਰ ਨਹੁੰ ਆ ਜਾਂਦਾ, ਇਸ ਤਰ੍ਹਾਂ ਜੇ ਹੋ ਜਾਂਦਾ। ਤੇ ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਤੁਸੀਂ ਨੋਟ ਕਰ ਲਓ। ਹੁਣ ਉਹ ਭੈਣ ਵੀ ਜੇ ਦੇਖਦੇ ਨੇ ਤਾਂ ਨੋਟ ਕਰ ਲੈਣ। ਤੁਸੀਂ ਕੀ ਕਰਨਾ ਹੈ ਕਿ ਇੱਕ ਨਾ ਲਿਸਟਰਨ ਮਿਲਦੀ ਹੁੰਦੀ ਹੈ, ਲਿਸਟਰਨ, ਮੈਂ ਸਕਰੀਨ ਤੇ ਲਿਖੂੰਗੀ ਵੀ, ਇੱਕ ਲਿਕੁਇਡ ਜਿਹਾ ਹੁੰਦਾ ਹੈਗਾ ਬੋਟਲ ਦੇ ਵਿੱਚ, ਸ਼ੀਸ਼ੀ ਦੇ ਵਿੱਚ, ਤੁਸੀਂ ਉਹਦੀ ਛੋਟੀ ਪੈਕਿੰਗ ਲੈ ਲਿਓ ਤੇ ਉਹ ਤੁਹਾਨੂੰ ਮਿਲੂਗੀ ਮੈਡੀਕਲ ਸਟੋਰ ਤੋਂ। ਤੇ ਇੱਕ ਲੈਣਾ ਹੈਗਾ ਜੀ ਤੁਸੀਂ ਵਿਨੇਗਰ, ਵਾਈਟ ਵਿਨੇਗਰ, ਸਿਰਕਾ ਜਿਹਨੂੰ ਆਪਾਂ ਕਹਿੰਦੇ ਹਾਂ, ਆਮ ਹੀ ਘਰਾਂ ਦੇ ਵਿੱਚ ਆਪਾਂ ਯੂਜ਼ ਕਰਦੇ ਰਹਿੰਦੇ ਹਾਂ। ਤੇ ਇੱਕ ਪਾਣੀ ਹੈ, ਬਸ ਤਿੰਨ ਚੀਜ਼ਾਂ ਮਿਕਸ ਕਰਨੀਆਂ ਨੇ, ਇੱਕੋ ਜਿਹੀ ਮਾਤਰਾ ਦੇ ਵਿੱਚ ਮਿਕਸ ਕਰ ਲੈਣੀਆਂ ਨੇ, ਸੇਮ ਕੁਆਂਟੀਟੀ ਹੋਣੀ ਚਾਹੀਦੀ ਹੈ ਤਿੰਨਾਂ ਦੀ। ਕਿਸੇ ਬਰਤਨ ਦੇ ਵਿੱਚ, ਕਿਸੇ ਛੋਟੇ ਬਰਤਨ ਜਿਵੇਂ ਕੱਪ ਵਗੈਰਾ ਲੈ ਲੈਂਦੇ ਹਾਂ ਛੋਟਾ ਆਪਾਂ ਹਨਾ, ਜਿਹੜਾ ਨਾ ਥੋੜ੍ਹਾ ਜਿਹਾ ਚੌੜਾਈ ਘੱਟ ਹੋਵੇ ਜਿਹਦੀ ਤੇ ਡੂੰਘਾ ਹੋਵੇ, ਉਹਦੇ ਵਿੱਚ ਤੁਸੀਂ ਇਹ ਤਿੰਨੇ ਚੀਜ਼ਾਂ ਨੂੰ ਇੱਕੋ ਜਿਹੀ ਕੁਆਂਟੀਟੀ 'ਚ ਲੈ ਕੇ ਮਿਕਸ ਕਰਕੇ ਰੱਖ ਲੈਣਾ। ਤੇ ਉਹਦੇ ਵਿੱਚ ਮੰਨ ਲਓ ਆਪਣੇ ਜੇ ਹੱਥ ਦਾ ਅੰਗੂਠਾ, ਉਂਗਲ ਕੋਈ ਵੀ ਹੈਗੀ ਹੈ, ਤਾਂ ਉਹਨੂੰ ਆਪਾਂ ਇੱਦਾਂ ਡਿੱਪ ਕਰਕੇ ਰੱਖਣਾ ਉਹਦੇ ਵਿੱਚ, ਦਸ ਕੁ ਮਿੰਟ ਇੱਦਾਂ ਡਿੱਪ ਕਰਕੇ ਰੱਖੋ। ਦਿਨ 'ਚ ਤਿੰਨ ਵਾਰ ਇਸ ਤਰ੍ਹਾਂ ਕਰੋ ਤੁਸੀਂ। ਤੇ ਜੇ ਤੁਹਾਡੇ ਪੈਰ ਦਾ ਅੰਗੂਠਾ ਹੈਗਾ, ਕਈਆਂ ਦੇ ਪੈਰ ਦੇ <clears throat> ਜ਼ਿਆਦਾਤਰ ਪੈਰ ਦੇ ਅੰਗੂਠੇ ਹੁੰਦੇ ਆ, ਜੇ ਤੁਹਾਡੇ ਪੈਰ ਦੇ ਅੰਗੂਠੇ 'ਚ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਫਿਰ ਉਹਦੇ ਲਈ ਕੱਪ ਤਾਂ ਕੰਮ ਨਹੀਂ ਆਉਣਾ ਹੈਗਾ, ਉਹਦੇ ਲਈ ਕੋਈ ਤਸਲਾ ਜਾਂ ਬੱਠਲ ਜੋ ਵੀ ਆਪਾਂ ਕਹਿੰਦੇ ਹੈਗੇ ਆ ਉਹ ਲੈ ਲੈਣਾ ਹੈਗਾ। ਉਹ ਨਾ ਛੋਟੇ ਵੀ ਆਉਂਦੇ ਨੇ, ਜੇ ਆਪਾਂ ਵੱਡੇ 'ਚ ਪਾਵਾਂਗੇ ਤਾਂ ਫਿਰ ਤਾਂ ਇਹ ਬਹੁਤ ਸਾਰਾ ਐਂ ਲਾ ਲਓ ਵੀ ਅੱਧਾ ਅੱਧਾ ਕੱਪ ਚਾਹੀਦਾ ਤਿੰਨਾਂ ਚੀਜ਼ਾਂ ਦਾ ਹਨਾ, ਫੇਰ ਹੀ ਆਪਣਾ ਅੰਗੂਠਾ ਪੈਰ ਆ ਜਿਹੜਾ ਉਹ ਡੁੱਬੂਗਾ ਵਿੱਚ, ਅੰਗੂਠਾ ਡੁੱਬਣਾ ਚਾਹੀਦਾ। ਤੇ ਆਪਾਂ ਛੋਟਾ ਲੈ ਲਿਓ, ਇਹ ਥੋੜ੍ਹਾ ਛੋਟਾ ਹੋਵੇ ਤੇ ਡੂੰਘਾ ਜਿਹਾ ਹੋਵੇ, ਤੇ ਉਹਦੇ ਵਿੱਚ ਤੁਸੀਂ ਪਾ ਲੈਣਾ ਲਿਸਟਰਿਨ ਪਾਣੀ ਤੇ ਸਿਰਕਾ ਇੱਕੋ ਜਿਹੀ ਮਾਤਰਾ 'ਚ, ਤੇ ਆਪਣਾ ਪੈਰ ਆ ਜਿਹੜਾ ਉਹਦੇ ਵਿੱਚ ਪਾ ਕੇ ਰੱਖਣਾ। ਤੁਸੀਂ ਦਸ ਮਿੰਟ ਉਹਦੇ ਵਿੱਚ ਪਾ ਕੇ ਰੱਖੋ, ਤਿੰਨ ਵਾਰ ਦਿਨ ਦੇ ਵਿੱਚ। ਉਹ ਡੋਲ੍ਹਣਾ ਨਹੀਂ ਹੈਗਾ। ਇੱਕ ਦਿਨ ਲਈ ਤੁਸੀਂ ਉਹ ਬਣਾ ਕੇ ਰੱਖ ਲੈਣਾ ਲਿਕੁਇਡ, ਤਾਂ ਤਿੰਨ ਵਾਰ ਉਹਨੂੰ ਯੂਜ਼ ਕਰਿਓ ਤੇ ਸ਼ਾਮ ਨੂੰ ਤੀਜੀ ਵਾਰ ਜਦੋਂ ਤੁਸੀਂ ਉਹਦੇ ਵਿੱਚ ਪੈਰ ਪਾ ਕੇ ਬੈਠੋਗੇ, ਉਸ ਤੋਂ ਬਾਅਦ ਤੁਸੀਂ ਇਹਨੂੰ ਡੋਲ੍ਹ ਦਿਓ। ਠੀਕ ਹੈ ਜੀ, ਇਹ ਕਰੋ ਤੁਸੀਂ, ਇਹਦੇ ਨਾਲ ਤੁਹਾਨੂੰ ਆਰਾਮ ਮਿਲੂਗਾ। ਅਗਰ ਫਿਰ ਵੀ ਆਰਾਮ ਨਹੀਂ ਮਿਲਦਾ ਤਾਂ ਤੁਸੀਂ ਉਸ ਤੋਂ ਬਾਅਦ ਮੈਨੂੰ ਫਿਰ ਦੱਸਿਓ, ਫਿਰ ਆਪਾਂ ਇੱਕ ਰੈਮਡੀ ਤੁਹਾਨੂੰ ਹੋਰ ਦੇਵਾਂਗੇ। ਠੀਕ ਹੈ ਜੀ। ਤੇ ਜਿਹੜੇ ਭੈਣ ਨੇ ਬਾਰ-ਬਾਰ ਮੈਸੇਜ ਪਾਏ ਸੀ, ਉਹ ਪਲੀਜ਼ ਦੇਖਿਓ ਤੇ ਦੇਖ ਕੇ ਯੂਜ਼ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸਣਾ। ਠੀਕ ਹੈ ਜੀ। ਬਾਕੀ ਭੈਣ ਦਾ ਤੇਲ ਲੈ ਕੇ ਗਈ ਸ਼ਾਪ ਤੇ, ਭੈਣ ਉੱਥੇ ਆਏ, ਭੈਣ ਸ਼ਾਪਿੰਗ ਕਰਕੇ ਚਲੇ ਗਏ ਤੇ ਜਿਹੜਾ ਤੇਲ ਸੀਗਾ ਉਹ ਉੱਥੇ ਭੁੱਲ ਗਏ। ਤੇ ਹੁਣ ਉਹਨਾਂ ਦੇ ਉਹ ਕਹਿੰਦੇ ਵੀ ਪੰਦਰਾਂ ਕੁ ਦਿਨਾਂ ਬਾਅਦ ਅਸੀਂ ਲੈ ਜਾਵਾਂਗੇ, ਤੁਸੀਂ ਸਾਡਾ ਤੇਲ ਹੈ ਜਿਹੜਾ ਉਹ ਯੂਜ਼ ਨਾ ਕਰਿਓ। <laughs> ਮੈਂ ਯੂਜ਼ ਨਹੀਂ ਕਰਦੀ ਕਿਉਂਕਿ ਮੈਂ ਸ਼ਾਪ ਤੇ ਹੀ ਰੱਖਿਆ ਹੀ, ਘਰ ਨਹੀਂ ਲੈ ਕੇ ਆਈ, ਉੱਥੇ ਹੀ ਪਿਆ ਤੇ ਜਦੋਂ ਆਉਣਗੇ ਭੈਣ ਲੈ ਜਾਣਗੇ। ਠੀਕ ਹੈ ਜੀ। ਸੋ ਇੱਕ ਤਾਂ ਇਹ ਗੱਲ ਬਹੁਤ ਜ਼ਿਆਦਾ ਜ਼ਰੂਰੀ ਸੀ ਦੱਸਣੀ ਫੰਗਸ ਵਾਲੀ। ਤੇ ਇੱਕ ਨਾ ਭੈਣ ਹੋਰ ਨੇ, ਉਹਨਾਂ ਦੀ ਮੈਰਿਜ ਰੱਖੀ ਹੋਈ ਹੈ ਤੇ ਉਹਨਾਂ ਦੀ ਨਾ ਬਾਡੀ ਦੇ ਉੱਪਰ ਖਾਰਿਸ਼ ਹੋ ਕੇ ਛਾਲੇ ਛਾਲੇ ਜਿਹੇ ਵਾਂਗੂ ਬਣ ਜਾਂਦੇ ਆ। ਉਹ ਵੀ ਮੈਂ ਉਹਨਾਂ ਦਾ ਸਕਰੀਨ ਤੇ ਲਾ ਦਿੰਦੀ ਆ, ਹੋ ਸਕਦਾ ਕਿਸੇ ਹੋਰ ਭੈਣ ਨੂੰ ਜ਼ਿਆਦਾ ਪਤਾ ਹੋਵੇ। ਤੇ ਉਹ ਨਾ ਮਤਲਬ ਸਕਰੀਨ ਤੇ ਉਹਨਾਂ ਦੀ ਮੈਂ ਪਿਕ ਲਾਉਂਗੀ ਉਹਦੀ, ਜਿਸ ਤਰ੍ਹਾਂ ਦੀ ਉਹਨਾਂ ਦੀ ਸਕਿਨ ਹੋ ਜਾਂਦੀ ਆ। ਤੇ ਉਹ ਕਹਿੰਦੇ ਨਾ ਵੀ ਮੇਰੇ ਕਾਫੀ ਹੋ ਰਹੀ ਆ ਬਾਡੀ ਤੇ। ਤੇ ਉਸ ਤੋਂ ਬਾਅਦ ਅੱਗੇ ਵੀ ਇਹ ਉਹਦੇ ਫਾਦਰ ਨੂੰ ਵੀ ਟਰਾਂਸਫਰ ਹੋਈ ਹੈ, ਇਹ ਥੋੜ੍ਹੀ ਜਿਹੀ ਉਹਨਾਂ ਦੇ ਵੀ ਹੋ ਗਈ ਹੈ। ਤੇ ਮੈਂ ਉਹਨਾਂ ਨੂੰ ਵੀ ਕਿਹਾ ਸੀ ਤੁਸੀਂ ਇਹੀ ਥੋੜ੍ਹੀ ਜਿਹੀ ਥਾਂ ਤੇ ਯੂਜ਼ ਕਰਕੇ ਦੇਖੋ ਇਹੀ ਚੀਜ਼, ਹੋ ਸਕਦਾ ਇਹਦੇ ਨਾਲ ਤੁਹਾਨੂੰ ਫਾਇਦਾ ਹੋਵੇ। ਤੇ ਨਹੀਂ ਤਾਂ ਫਿਰ ਜੇ ਕਿਸੇ ਵੀ ਭੈਣ, ਉਹ ਕਹਿੰਦੇ ਮੈਂ ਡਾਕਟਰ ਤੋਂ ਬਹੁਤ ਮੈਡੀਸਨ ਲੈ ਲਈ, ਉਹ ਠੀਕ ਨਹੀਂ ਹੋਈ ਹੈਗੀ, ਇੱਕ ਪਰਸੈਂਟ ਵੀ ਫਰਕ ਨਹੀਂ ਪਿਆ, ਤਾਂ ਉਹਨਾਂ ਨੂੰ ਮੈਂ ਇਹੀ ਟਰੀਟਮੈਂਟ ਦੱਸਿਆ ਸੀ ਕਿ ਤੁਸੀਂ ਇਹ ਯੂਜ਼ ਕਰਕੇ ਦੇਖੋ। ਭੈਣਾਂ ਨੂੰ ਵੀ ਮੈਂ ਉਬਾਸੀਆਂ ਆਉਣ ਲਾ ਦੂੰਗੀ ਮੈਨੂੰ ਲੱਗਦਾ। ਨਹੀਂ ਤਾਂ ਕਿਸੇ ਵੀ ਭੈਣ ਨੂੰ ਇਹਦੇ ਬਾਰੇ ਪਤਾ ਹੋਵੇ, ਇਹਦਾ ਟਰੀਟਮੈਂਟ ਪਤਾ ਹੋਵੇ ਤਾਂ ਜ਼ਰੂਰ ਜ਼ਰੂਰ ਦੱਸਿਓ ਜੀ, ਠੀਕ ਹੈ, ਕਿਉਂਕਿ ਬਹੁਤ ਜ਼ਰੂਰੀ ਹੈ। ਉਹਨਾਂ ਦੇ ਵਿਚਾਰਿਆਂ ਦਾ ਵਿਆਹ ਰੱਖਿਆ ਹੋਇਆ ਤੇ ਔਰ ਏਡੀ ਵੱਡੀ ਪ੍ਰੋਬਲਮ ਨਾਲ ਜੂਝ ਰਹੇ ਨੇ ਉਹ। ਸੋ ਆਪਣੀ ਫੈਮਿਲੀ ਦੇ ਵਿੱਚ ਕਿਸੇ ਵੀ ਮੈਂਬਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਇੰਨੀਆਂ ਸਾਰੀਆਂ ਭੈਣਾਂ, ਇੰਨੇ ਸਾਰੇ ਮੈਂਬਰ ਹੈਗੇ ਨੇ, ਕਿਸੇ ਨਾ ਕਿਸੇ ਨੂੰ ਤਾਂ ਉਹਦੇ ਬਾਰੇ ਜ਼ਰੂਰ ਪਤਾ ਹੁੰਦਾ। ਤੇ ਲਓ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰ ਦਈਏ ਤੇ ਫਿਰ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਹੋਰ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।